ਮੇਰੀ ਲੱਗੀ ਪਰੀਤਾਂ ਬਾਬਾ ਤੋੜੀਂ ਨਾ, ਸਾਡੀ ਲੱਗੀਆਂ ਪਰੀਤਾਂ ਬਾਬਾ ਤੋੜੀਂ ਨਾ, ਸਾਨੂੰ ਤੋੜੀਂ ਨਾ, ਸਾਨੂੰ ਚਰਨ ਬਾਬਾ ਲੰਗਰ ਲਾਇਆ, ਸਾਡੇ ਲਈ ਲੰਗਰ ਲਾਇਆ।
ਹਰਪਾਲ ਸਿੰਘ ਬਿੱਟੂ ਜੀ।
ਹਰਪਾਲ ਸਿੰਘ ਬਿੱਟੂ ਜੀ, ਅੱਜ ਜੋ ਪ੍ਰੋਗਰਾਮ ਤੇ ਲਿਖਿਆ ਗਿਆ ਸਤਸੰਗ, ਤੁਹਾਨੂੰ ਕਿੱਦਾਂ ਲੱਗ ਰਿਹਾ, ਸੰਗਤਾਂ ਦਾ ਇਕੱਠ ਪਹੁੰਚਿਆ?
ਬਹੁਤ ਵਧੀਆ ਇਕੱਠ ਹੋਇਆ ਜੀ। ਵੀਰ ਭਰਾਵਾਂ ਦਾ ਆਪਾਂ ਨੂੰ ਪੂਰਾ ਸਹਿਯੋਗ ਆ ਜੀ, ਤੇ ਬਸ ਇਸੇ ਤਰ੍ਹਾਂ ਹੀ ਬਣਿਆ ਰਵੇ। ਹੁਣ ਪੰਜਵੀਂ ਬੱਸ ਆਪਣੀ ਅਮਰਨਾਥ ਗਈ ਆ ਜੀ। ਬਸ ਇਦਾਂ ਸਹਿਯੋਗ ਭਰਾਵਾਂ ਦਾ ਬਣਿਆ ਰਵੇ ਤੇ ਇਹ ਸੰਗਤ ਦੀਆਂ ਸੇਵਾ ਕਰਦੇ।
ਇਹ ਯਾਤਰਾ ਫ੍ਰੀ ਜਾਂਦੀ ਬਿਲਕੁਲ ਹਰ ਸਾਲ?
ਥੋੜੇ ਬਹੁਤੇ ਜੀ ਲਈਦਾ ਇਹਨਾਂ ਕੋਲ, ਸੰਗਤਾਂ ਕੋਲ ਖਰਚਾ ਜੀ, ਉਹਦੇ ਹਿਸਾਬ ਨਾਲ ਜੋ ਵਾਧੇ ਘਾਟੇ ਆਪਣੀ ਸੰਸਥਾ ਪਾ ਲੈਂਦੀ ਆ।
ਅੱਛਾ, ਜੋ ਲੰਗਰ ਭੰਡਾਰਾ ਕੋਈ ਦਿੰਦਾ ਜਾਂਦਾ ਬੱਸ 'ਚ?
ਹਾਂਜੀ, ਇਹ ਤਿੰਨ ਚਾਰ ਜਾਂ ਪੰਜ ਛੇ ਜਣੇ ਆਪਾਂ ਹੈਗੇ ਆ, ਆਪਣੇ ਕੋਲੋਂ ਕਰੀਦਾ ਜੀ।
ਠੀਕ।